ਹੈਲੋ ਜੀ, welcome to back Ghar di canteen. ਜੇਕਰ ਤੁਸੀਂ ਵੀ ਮੇਰੇ ਵਾਂਗ ਚਟਪਟਾ ਖਾਣ ਦੇ ਸ਼ੌਕੀਨ ਹੋ ਤੇ ਚਲੋ ਜੀ ਫਿਰ ਬਣਾਉਂਦੇ ਆ ਬਹੁਤ ਹੀ ਟੇਸਟੀ ਦਹੀਂ ਭੱਲੇ। ਦਹੀਂ ਭੱਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰ ਇਹਨਾਂ ਨੂੰ ਘਰ ਬਣਾ ਲਿਆ ਤਾਂ ਤੁਸੀਂ ਬਾਹਰ ਦੇ ਦਹੀਂ ਭੱਲੇ ਖਾਣਾ ਭੁੱਲ ਜਾਓਗੇ ਜੀ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਬਹੁਤ ਹੀ ਈਜ਼ੀ recipe ਹੈ ਤੇ ਬੜੇ ਸਿੰਪਲ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਦਹੀਂ ਭੱਲੇ ਬਣਾਉਣ ਵਾਸਤੇ ਆਪਾਂ ਇੱਥੇ ਇੱਕ ਕੱਪ ਭਰ ਕੇ ਧੋਤੀ ਮਾਹਾਂ ਦੀ ਦਾਲ ਲਈ ਹੈ ਜੀ, ਅੱਧਾ ਕੱਪ ਆਪਾਂ ਦਲੀ ਮੂੰਗੀ ਦੀ ਦਾਲ ਲਈ ਹੈ ਜੀ। ਇਹਨਾਂ ਦੋਹਾਂ ਦਾਲਾਂ ਨੂੰ ਮੈਂ ਚਾਰ ਪੰਜ ਵਾਰੀ ਚੰਗੀ ਤਰ੍ਹਾਂ ਪਾਣੀ ਨਾਲ ਸਾਫ਼ ਕਰਕੇ ਤੇ ਚਾਰ ਪੰਜ ਘੰਟੇ ਪਹਿਲਾਂ ਭਿਉਂ ਕੇ ਰੱਖਿਆ ਸੀ ਤੇ ਫਿਰ ਆਪਾਂ ਇਹਨਾਂ ਨੂੰ ਪੀਸ ਕੇ ਇਹਨਾਂ ਦੀ ਇਸ ਤਰ੍ਹਾਂ ਪੇਸਟ ਤਿਆਰ ਕਰ ਲਈ ਜੀ। ਦਾਲਾਂ ਨੂੰ ਪੀਸਦੇ ਸਮੇਂ ਤੁਸੀਂ ਖਾਸ ਧਿਆਨ ਰੱਖਣਾ ਕਿ ਇਹਦੇ ਵਿੱਚ ਪਾਣੀ ਆਪਾਂ ਬਿਲਕੁਲ ਨਹੀਂ ਪਾਣਾ। ਜੇ ਜ਼ਰੂਰਤ ਪਵੇ ਤੇ ਇੱਕ ਦੋ ਚਮਚ ਤੋਂ ਵੱਧ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਣਾ। ਇਹਨਾਂ ਦੋਨਾਂ ਦਾਲਾਂ ਨੂੰ ਪੀਸਿਆ ਮੈਨੂੰ ਦਸ ਪੰਦਰਾਂ ਮਿੰਟ ਹੋ ਗਏ ਨੇ। ਪੀਸ ਕੇ ਇਹਨਾਂ ਨੂੰ ਆਪਾਂ ਦਸ ਮਿੰਟ ਦੀ ਰੈਸਟ ਵਾਸਤੇ ਛੱਡਣਾ ਹੈ। ਤੇ ਹੁਣ ਇਹਨਾਂ ਦੋਨਾਂ ਦਾਲਾਂ ਨੂੰ ਅਸੀਂ ਮਿਕਸ ਕਰਕੇ ਤੇ ਥੋੜਾ ਜਿਹਾ ਇਸ ਮਿਸ਼ਰਣ ਵਿੱਚ ਆਪਾਂ ਹਵਾ ਭਰਾਂਗੇ, ਇਹਨੂੰ ਫੈਂਟਾਂਗੇ। ਇਸ ਤਰ੍ਹਾਂ ਇਹਨਾਂ ਦੋਨਾਂ ਦਾਲਾਂ ਨੂੰ ਮਿਲਾ ਲੈਣਾ ਹੈ। ਤੇ ਹੁਣ ਅਸੀਂ ਇਸ ਤਰ੍ਹਾਂ ਇਹਨੂੰ ਇੱਕ ਹੀ ਡਾਇਰੈਕਸ਼ਨ ਵਿੱਚ ਚੰਗੀ ਤਰ੍ਹਾਂ ਘੁਮਾਉਂਦੇ ਹੋਏ ਹੱਥ ਦੇ ਨਾਲ ਇਹਨੂੰ ਲਾਈਟ ਕਰਾਂਗੇ, ਇਹਨੂੰ ਹਲਕਾ ਕਰਾਂਗੇ ਜੀ। ਬਸ ਇਹਨੂੰ ਤੁਸੀਂ ਇੱਕ ਸਾਈਡ ਵੱਲ ਹੀ ਘੁਮਾਉਣਾ, ਇਹਦੀ ਸਾਈਡ ਆਪਾਂ ਬਿਲਕੁਲ ਵੀ ਚੇਂਜ ਨਹੀਂ ਕਰਨੀ। ਇੱਥੇ ਆਪਾਂ ਦੋਨਾਂ ਦਾਲਾਂ ਨੂੰ ਚੰਗੀ ਤਰ੍ਹਾਂ ਪੰਜ ਛੇ ਮਿੰਟ ਹੱਥ ਦੇ ਨਾਲ ਫੈਂਟ ਲਿਆ। ਤੁਸੀਂ ਇਹਨੂੰ ਕੋਸ਼ਿਸ਼ ਕਰੋ ਕਿ ਹੱਥ ਦੇ ਨਾਲ ਫੈਂਟੋ ਤੇ ਇਹਦੇ ਨਾਲ ਇਹ ਬਹੁਤ ਵਧੀਆ ਫੈਂਟੀ ਜਾਂਦੀ। ਇਹਦੇ 'ਚ ਕਾਫੀ ਹਵਾ ਭਰ ਗਈ ਹੈ ਤੇ ਇਹਦਾ ਤੁਸੀਂ ਕਲਰ ਵੀ ਦੇਖ ਸਕਦੇ ਹੋ, ਕਾਫੀ ਚੇਂਜ ਹੋ ਗਿਆ। ਇਸ ਤਰ੍ਹਾਂ ਤੁਸੀਂ ਚਮਚ ਲਓ ਤੇ ਇਹਦੇ ਨਾਲ ਤੁਸੀਂ ਇਸ ਤਰ੍ਹਾਂ ਇਹਨੂੰ ਉਲਟਾ ਕਰਕੇ ਦੇਖੋ, ਇਹ ਬਿਲਕੁਲ ਵੀ ਨੀਚੇ ਨਹੀਂ ਗਿਰ ਰਹੀ ਤੇ ਬੈਟਰ ਆਪਣਾ ਕਾਫੀ ਲਾਈਟ ਹੈ। ਤੇ ਹੁਣ ਅਸੀਂ ਪਾਣੀ ਵਿੱਚ ਪਾ ਕੇ ਵੀ ਇਹਨੂੰ ਚੈੱਕ ਕਰਕੇ ਦੇਖਦੇ ਹਾਂ ਜੀ। ਇਸ ਤਰ੍ਹਾਂ ਤੁਸੀਂ ਥੋੜੀ ਜਿਹੀ ਦਾਲ ਲੈਣੀ ਹੈ ਜੀ, ਇਹਨੂੰ ਇਸ ਤਰ੍ਹਾਂ ਪਾਣੀ 'ਚ ਪਾਉਣਾ ਹੈ। ਆਹ ਦੇਖੋ ਜੀ, ਇਹ ਬਿਲਕੁਲ ਪਾਣੀ ਦੇ ਉੱਪਰ ਉੱਪਰ ਆ ਰਿਹਾ ਹੈ ਬੈਟਰ ਤੇ ਇਹ ਬਿਲਕੁਲ ਸਹੀ ਹੈ ਜੀ। ਹੁਣ ਅਸੀਂ ਇਹਦੇ ਬਣਾਉਣੇ ਆ ਜੀ ਬਹੁਤ ਹੀ ਟੇਸਟੀ ਭੱਲੇ। ਭੱਲੇ ਬਣਾਉਣ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾਵਾਂਗੇ, ਜਿਹਦੇ ਨਾਲ ਕਿ ਭੱਲੇ ਆਪਣੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਪਾ ਦਾਂਗੇ ਤੇ ਇਸ ਦੇ ਨਾਲ ਹੀ ਇਹਦੇ ਵਿੱਚ ਇੱਕ ਚਮਚਾ ਭਰ ਕੇ ਆਪਾਂ ਸੌਗੀ ਲਈ ਹੈ ਜਿਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ ਤੇ ਪੰਜ ਸੱਤ ਕਾਜੂ ਉਹਨਾਂ ਨੂੰ ਵੀ ਬਰੀਕ ਕੱਟ ਲਿਆ ਹੈ। ਇੱਕ ਚਮਚਾ ਭਰ ਕੇ ਅਦਰਕ ਲਿਆ ਹੈ, ਦੋ ਹਰੀਆਂ ਮਿਰਚਾਂ ਇਹ ਵੀ ਪਾ ਦਾਂਗੇ। ਤੇ ਹੁਣ ਇਸ ਸਾਰੇ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਬਿਲਕੁਲ ਸੌਫਟਲੀ ਹਲਕੇ ਹੱਥਾਂ ਨਾਲ ਮਿਕਸ ਕਰਾਂਗੇ। ਹੋਰ ਇਹਦੇ ਵਿੱਚ ਅਸੀਂ ਹੋਰ ਵੀ ਕੋਈ ਮਸਾਲਾ ਨਹੀਂ ਪਾਵਾਂਗੇ ਜੀ, ਬਸ ਜੀ। ਤੇ ਹੁਣ ਅਸੀਂ ਇੱਕ ਪਾਣੀ ਦੀ ਕੌਲੀ ਲਾਗੇ ਰੱਖਾਂਗੇ ਤੇ ਆਪਾਂ ਭੱਲੇ ਬਣਾਉਣੇ ਸ਼ੁਰੂ ਕਰਦੇ ਹਾਂ ਜੀ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਛੋਟੇ ਜਾਂ ਵੱਡੇ ਕਿਸੇ ਵੀ ਆਕਾਰ ਵਿੱਚ ਬਣਾ ਸਕਦੇ ਹੋ ਜੀ। ਬਸ ਇਸ ਤਰ੍ਹਾਂ ਇਹਨਾਂ ਨੂੰ ਲਾਈਟਲੀ ਜੀ ਆਪਾਂ ਮਿਕਸ ਕਰ ਲਵਾਂਗੇ।
ਭੱਲਿਆਂ ਨੂੰ ਫਰਾਈ ਕਰਨ ਵਾਸਤੇ ਇੱਧਰ ਆਪਾਂ ਪਹਿਲੇ ਤੋਂ ਹੀ ਤੇਲ ਨੂੰ ਗਰਮ ਰੱਖਿਆ। ਤੇਲ ਨੂੰ ਬਿਲਕੁਲ ਤੁਸੀਂ ਮੀਡੀਅਮ ਫਲੇਮ ਤੇ ਗਰਮ ਕਰਨਾ ਹੈ, ਹਾਈ ਫਲੇਮ ਤੇ ਗਰਮ ਨਹੀਂ ਕਰਨਾ, ਨਹੀਂ ਤੇ ਭੱਲੇ ਉੱਪਰ ਉੱਪਰੋਂ ਪੱਕ ਜਾਣਗੇ ਤੇ ਅੰਦਰੋਂ ਕੱਚੇ ਰਹਿਣਗੇ ਜੀ। ਹੁਣ ਇਸ ਤਰ੍ਹਾਂ ਅਸੀਂ ਇੱਕ ਪਾਣੀ ਦੀ ਕੌਲੀ ਲਵਾਂਗੇ, ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ ਪਾ ਲਾਂਗੇ, ਇਸ ਤਰ੍ਹਾਂ ਹੱਥ ਨੂੰ ਪਾਣੀ ਲਗਾ ਲਾਂਗੇ ਤੇ ਫਿਰ ਅਸੀਂ ਭੱਲੇ ਪਾਣੇ ਸ਼ੁਰੂ ਕਰਾਂਗੇ। ਬਸ ਆਹ ਦੇਖੋ ਜੀ, ਇਸ ਤਰ੍ਹਾਂ ਅਸੀਂ ਆਹ ਦੇਖੋ ਜੀ ਭੱਲੇ ਪਾਵਾਂਗੇ। ਜਿਸ ਟਾਈਮ ਤੁਸੀਂ ਪਾਇਆ ਹੈ ਭੱਲਿਆਂ ਨੂੰ, ਇਹ ਆਪਣੇ ਆਪ ਹੀ ਉੱਪਰ ਆ ਗਿਆ, ਬਿਲਕੁਲ ਨੀਚੇ ਨਹੀਂ ਬੈਠਿਆ। ਦਾ ਮਤਲਬ ਇਹ ਹੈ ਕਿ ਸਾਡਾ ਬੈਟਰ ਬਿਲਕੁਲ ਸਹੀ ਹੈ ਜੀ, ਬਿਲਕੁਲ ਲਾਈਟ ਹੈ ਜੀ। ਦੇਖੋ ਜੀ ਕਿਸ ਤਰ੍ਹਾਂ ਇਹ ਆਪਣੇ ਆਪ ਹੀ ਤੇਲ ਦੇ ਵਿੱਚ ਡੁਬਕੀਆਂ ਲਗਾ ਰਹੇ ਨੇ। ਇਹਨਾਂ ਨੂੰ ਉਲਟਾਣ ਪਲਟਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਜੀ। ਜਿੰਨੇ ਕੁ ਤੁਹਾਡੀ ਕੜਾਹੀ 'ਚ ਭੱਲੇ ਆ ਜਾਣ, ਉਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਪਾ ਲਓ ਜੀ। ਦੋ ਚਾਰ ਮਿੰਟ ਇਹਨਾਂ ਨੂੰ ਫਰਾਈ ਹੋਣ ਦਿਓ, ਫਿਰ ਅਸੀਂ ਇਹਨਾਂ ਨੂੰ ਬੜੇ ਆਰਾਮ ਨਾਲ ਥੋੜ੍ਹਾ ਜਿਹਾ ਇਹਨਾਂ ਦੇ ਉੱਪਰ ਇਸ ਤਰ੍ਹਾਂ ਤੇਲ ਨੂੰ ਉਲਟਾ ਪਲਟਾ ਦੇਵਾਂਗੇ, ਬਸ, ਤਾਂ ਕਿ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਇਹ ਪੱਕ ਜਾਣ। ਆਹ ਦੇਖੋ ਜੀ, ਭੱਲੇ ਬਿਲਕੁਲ ਵਧੀਆ ਤਰੀਕੇ ਨਾਲ ਗੋਲਡਨ ਜਿਹੇ ਹੋ ਗਏ ਨੇ, ਬਿਲਕੁਲ ਪੱਕ ਕੇ ਤਿਆਰ ਨੇ ਜੀ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਜੀ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਜੀ। ਲਓ ਜੀ, ਸਾਰੇ ਭੱਲੇ ਬਣ ਕੇ ਬਿਲਕੁਲ ਤਿਆਰ ਨੇ ਜੀ। ਮੈਂ ਤੁਹਾਨੂੰ ਇੱਕ ਭੱਲਾ ਤੋੜ ਕੇ ਦਿਖਾਨੀ ਆ ਜੀ। ਦੇਖੋ ਜੀ, ਅੰਦਰੋਂ ਵੀ ਕਿੰਨਾ ਵਧੀਆ ਇਹ ਪੱਕ ਕੇ ਤਿਆਰ ਹੋਇਆ ਹੈ। ਆਹ ਦੇਖੋ ਜੀ, ਉੱਪਰੋਂ ਬਿਲਕੁਲ ਕਰੰਚੀ, ਅੰਦਰੋਂ ਬਿਲਕੁਲ ਸੌਫਟ, ਦੇਖੋ ਜੀ ਨਰਮ। ਹੁਣ ਅਸੀਂ ਭੱਲਿਆਂ ਵਾਸਤੇ ਇੱਕ ਖਾਸ ਮਸਾਲਾ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਚਮਚਾ ਪਾਵਾਂਗੇ ਸਾਬਤ ਧਨੀਆ, ਅੱਧਾ ਚਮਚਾ ਪਾਵਾਂਗੇ ਜੀ ਅਸੀਂ ਸੌਂਫ, ਅੱਧਾ ਚਮਚਾ ਜੀਰਾ, ਇੱਕ ਚੁਟਕੀ ਪਾ ਦਾਂਗੇ ਜੀ ਅਜਵਾਇਣ ਤੇ ਇੱਕ ਲਾਲ ਮਿਰਚ ਨੂੰ ਇਸ ਤਰ੍ਹਾਂ ਟੁਕੜਿਆਂ 'ਚ ਆਪਾਂ ਕੱਟ ਲਿਆ ਜੀ, ਉਹ ਪਾ ਦਾਂਗੇ। ਤੇ ਮਸਾਲਿਆਂ ਨੂੰ ਭੁੰਨਣ ਵਾਸਤੇ ਪਾਵਾਂਗੇ ਜੀ ਆਪਾਂ ਅੱਧਾ ਚਮਚਾ ਨਮਕ। ਅਜੇ ਆਪਾਂ ਗੈਸ ਔਨ ਨਹੀਂ ਕੀਤਾ। ਹੁਣ ਅਸੀਂ ਗੈਸ ਔਨ ਕਰਕੇ ਤੇ ਮਸਾਲਿਆਂ ਨੂੰ ਬਿਲਕੁਲ ਆਪਾਂ ਹਲਕੀ ਹਲਕੀ ਖੁਸ਼ਬੂ ਆਉਣ ਤੱਕ ਭੁੰਨ ਲਵਾਂਗੇ। ਮੇਰੇ ਕੋਲ ਕਾਲੀ ਮਿਰਚ ਪੀਸੀ ਪਈ ਸੀ, ਨਹੀਂ ਤਾਂ ਤੁਸੀਂ ਉਹਦੇ ਇਹਦੇ ਵਿੱਚ ਭੁੰਨਦੇ ਸਮੇਂ ਅੱਧਾ ਚਮਚਾ ਕਾਲੀ ਮਿਰਚ ਦਾ ਵੀ ਪਾ ਸਕਦੇ ਹੋ। ਜਦੋਂ ਆਪਾਂ ਸਾਰੇ ਮਸਾਲੇ ਭੁੰਨ ਕੇ ਤਿਆਰ ਕਰ ਲਾਂਗੇ, ਫਿਰ ਅਸੀਂ ਇਹਦੇ ਵਿੱਚ ਕਾਲੀ ਮਿਰਚ ਐਡ ਕਰ ਦਾਂਗੇ ਜੀ। ਇਹ ਮਸਾਲਾ ਭੱਲਿਆਂ 'ਚ ਪਾਉਣ ਨਾਲ ਦਹੀਂ ਭੱਲਿਆਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਇਹਨੂੰ ਕਿਸੇ ਵੀ ਪਰੌਂਠੀ ਵਿੱਚ ਜਾਂ ਸਬਜ਼ੀ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ ਜੀ। ਮਸਾਲਿਆਂ ਨੂੰ ਅਸੀਂ ਮਿਕਸੀ ਦੇ ਛੋਟੇ ਜੱਗ ਵਿੱਚ ਕੱਢ ਲਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਕਾਲੀ ਮਿਰਚ ਦਾ ਪਾਊਡਰ ਵੀ ਪਾ ਦਾਂਗੇ ਤੇ ਹੁਣ ਇਹਨਾਂ ਨੂੰ ਅਸੀਂ ਪੀਸ ਕੇ ਇਹਦਾ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ।
ਇੱਧਰ ਅਸੀਂ ਇੱਕ ਡੂੰਘੇ ਵਿੱਚ ਗਰਮ ਪਾਣੀ ਲਿਆ ਜੀ, ਇਹਦੇ ਵਿੱਚ ਅੱਧਾ ਚਮਚਾ ਨਮਕ ਤੇ ਉਹੀ ਵਾਲਾ ਮਸਾਲਾ ਜਿਹੜਾ ਆਪਾਂ ਪੀਸਿਆ ਹੈ ਜੀ, ਇੱਕ ਚੁਟਕੀ ਪਾਵਾਂਗੇ ਤੇ ਇਸ ਦੇ ਨਾਲ ਹੀ ਪਾਵਾਂਗੇ ਜੀ ਇੱਕ ਚੁਟਕੀ ਅਸੀਂ ਹਿੰਗ ਦੀ, ਕਿਉਂਕਿ ਅਸੀਂ ਭੱਲੇ ਬਣਾਉਂਦੇ ਸਮੇਂ ਇਹਦੇ ਵਿੱਚ ਹਿੰਗ ਨਹੀਂ ਸੀ ਪਾਈ ਤੇ ਇਸ ਕਰਕੇ ਹੁਣ ਅਸੀਂ ਹਿੰਗ ਪਾਵਾਂਗੇ ਤਾਂ ਕਿ ਹਿੰਗ ਦਾ ਫਲੇਵਰ ਚੰਗੀ ਤਰ੍ਹਾਂ ਭੱਲਿਆਂ ਦੇ ਵਿੱਚ ਰਸ ਮਿਸ ਜਾਵੇ। ਤੇ ਇਸ ਦੇ ਨਾਲ ਹੀ ਅਸੀਂ ਪਾਵਾਂਗੇ ਜੀ ਇੱਕ ਚੁਟਕੀ ਦੇਗੀ ਮਿਰਚ। ਇੱਥੇ ਅਸੀਂ ਭੱਲਿਆਂ ਵਾਸਤੇ ਇੱਕ ਪਾਣੀ ਤਿਆਰ ਕੀਤਾ ਹੈ ਜੀ। ਇੱਕ ਡੂੰਘੇ 'ਚ ਅਸੀਂ ਗਰਮ ਪਾਣੀ ਲਿਆ ਜੀ, ਇਹਦੇ ਵਿੱਚ ਅਸੀਂ ਅੱਧਾ ਚਮਚਾ ਨਮਕ ਤੇ ਉਹੀ ਮਸਾਲਾ ਜਿਹੜਾ ਆਪਾਂ ਭੱਲਿਆਂ ਵਾਸਤੇ ਬਣਾਇਆ ਸੀ ਅੱਧਾ ਚਮਚਾ ਇਹ ਪਾਇਆ ਜੀ, ਇੱਕ ਚੁਟਕੀ ਹਿੰਗ ਤੇ ਇੱਕ ਚੁਟਕੀ ਅਸੀਂ ਦੇਗੀ ਮਿਰਚ ਪਾਈ ਹੈ ਜੀ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਜਿੰਨੇ ਕੁ ਭੱਲੇ ਅਸੀਂ ਬਣਾਉਣੇ ਨੇ ਉਸ ਹਿਸਾਬ ਨਾਲ ਇਹਨੂੰ ਇਹਨਾਂ ਨੂੰ ਅਸੀਂ ਇਸ ਪਾਣੀ ਦੇ ਵਿੱਚ ਪਾ ਦਾਂਗੇ ਤੇ ਬਾਕੀ ਭੱਲਿਆਂ ਨੂੰ ਤੁਸੀਂ ਸਟੋਰ ਕਰਕੇ ਰੱਖ ਲਓ, ਜਿਸ ਟਾਈਮ ਤੇ ਭੱਲੇ ਬਣਾਉਣੇ ਹੋਣ ਤੁਸੀਂ ਉਸ ਟਾਈਮ ਤੇ ਇਹਨਾਂ ਨੂੰ ਬਣਾ ਸਕਦੇ ਹੋ ਜੀ। ਆਪਾਂ ਇਹਦੇ ਵਿੱਚੋਂ ਅੱਧੇ ਭੱਲੇ ਬਣਾਵਾਂਗੇ ਤੇ ਅੱਧੇ ਭੱਲਿਆਂ ਨੂੰ ਅਸੀਂ ਇਸ ਤਰ੍ਹਾਂ ਹੀ ਰੱਖ ਲਵਾਂਗੇ, ਜਦੋਂ ਸਾਨੂੰ ਜ਼ਰੂਰਤ ਪਏਗੀ ਅਸੀਂ ਫਿਰ ਤੋਂ ਇਹਨੂੰ ਬਣਾ ਕੇ ਤਿਆਰ ਕਰਾਂਗੇ ਜੀ। ਅਸੀਂ ਭੱਲਿਆਂ ਨੂੰ ਇਸ ਤਰ੍ਹਾਂ ਪਾਣੀ 'ਚ ਪਾਤਾ ਜੀ, ਇਹਨੂੰ ਅਸੀਂ ਦਸ ਤੋਂ ਪੰਦਰਾਂ ਮਿੰਟ ਤੱਕ ਇਸ ਤਰ੍ਹਾਂ ਹੀ ਪਾਣੀ ਵਿੱਚ ਪਾ ਕੇ ਰੱਖਾਂਗੇ। ਇਹਨਾਂ ਨੂੰ ਅਸੀਂ ਢੱਕ ਕੇ ਰੱਖਦੇ ਹਾਂ ਤੇ ਉਨੀ ਦੇਰ ਅਸੀਂ ਦਹੀਂ ਦੀ ਤਿਆਰੀ ਕਰਦੇ ਹਾਂ ਜੀ। ਇੱਥੇ ਆਪਾਂ ਅੱਧਾ ਕਿਲੋ ਦਹੀਂ ਲਿਆ ਜੀ, ਦਹੀਂ ਕਾਫੀ ਗਾੜਾ ਹੈ ਤੇ ਇਹਨੂੰ ਇਸ ਤਰ੍ਹਾਂ ਅਸੀਂ ਮਧਾਣੀ ਦੇ ਨਾਲ ਰਿੜਕ ਕੇ ਕਰੀਮੀ ਕਰ ਲਵਾਂਗੇ। ਬਸ ਇਸ ਤਰ੍ਹਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਰਿੜਕ ਲਵਾਂਗੇ ਜਿੰਨੀ ਦੇਰ ਤੱਕ ਇਹ ਬਿਲਕੁਲ ਕਰੀਮੀ ਜਿਹਾ ਨਹੀਂ ਹੁੰਦਾ। ਆਹ ਦੇਖੋ ਜੀ, ਦਹੀਂ ਬਿਲਕੁਲ ਕਰੀਮੀ ਹੋ ਗਿਆ। ਮੈਂ ਤੁਹਾਨੂੰ ਕੜਛੀ ਦੇ ਨਾਲ ਦਿਖਾਨੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਹੀ ਆਪਾਂ ਨੂੰ ਦਹੀਂ ਚਾਹੀਦਾ ਹੈ ਜੀ। ਤੇ ਜੇ ਤੁਹਾਨੂੰ ਗਾੜਾ ਲੱਗੇ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਲਓ। ਮੈਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੀ, ਮੈਨੂੰ ਥੋੜਾ ਜਿਹਾ ਗਾੜਾ ਲੱਗ ਰਿਹਾ ਤੇ ਮੈਂ ਦਹੀਂ ਵਾਲੇ ਕੱਪ ਦੇ ਵਿੱਚ ਹੀ ਪਾਣੀ ਫੇਰ ਕੇ ਇਹਦੇ ਵਿੱਚ ਪਾ ਦਾਂਗੀ ਜੀ। ਬਸ ਇੰਨਾ ਕੁ ਮੈਂ ਪਾਣੀ ਪਾਤਾ, ਇਹਨੂੰ ਕਰਾਂਗੇ ਜੀ ਮਿਕਸ। ਪਾਣੀ ਮੈਂ ਆਪਣੇ ਅੰਦਾਜ਼ੇ ਨਾਲ ਪਾਇਆ ਹੈ ਜੀ, ਤੁਸੀਂ ਵੀ ਆਪਣੇ ਹਿਸਾਬ ਨਾਲ ਇਹਦੇ ਵਿੱਚ ਪਾਣੀ ਨੂੰ ਪਾ ਸਕਦੇ ਹੋ ਜੀ। ਹੁਣ ਫਿਰ ਤੋਂ ਇੱਕ ਵਾਰੀ ਮਿਲਾ ਲਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚਾ ਚੀਨੀ। ਭੱਲਿਆਂ ਵਾਸਤੇ ਜਦੋਂ ਵੀ ਤੁਸੀਂ ਦਹੀਂ ਲੈਣਾ ਹੈ, ਦਹੀਂ ਬਿਲਕੁਲ ਤੁਹਾਡਾ ਫਰੈਸ਼ ਹੋਣਾ ਚਾਹੀਦਾ ਹੈ। ਕਹਿਣ ਦਾ ਮਤਲਬ ਇਹ ਕਿ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਤੇ ਭੱਲੇ ਬਹੁਤ ਹੀ ਵਧੀਆ ਤੇ ਸਵਾਦ ਬਣ ਕੇ ਤਿਆਰ ਹੋਣਗੇ ਜੀ। ਤੇ ਅੱਧਾ ਹੀ ਚਮਚਾ ਨਮਕ ਪਾ ਦਾਂਗੇ। ਹੁਣ ਅਸੀਂ ਇਹਨਾਂ ਨੂੰ ਮਿਲਾ ਲਵਾਂਗੇ। ਬਸ ਇਸ ਤਰ੍ਹਾਂ ਫਿਰ ਤੋਂ ਇੱਕ ਵਾਰੀ ਸਾਰੇ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਧਾਣੀ ਲਾ ਦਾਂਗੇ ਤਾਂ ਕਿ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੋਰ ਆਪਾਂ ਇਹਦੇ ਵਿੱਚ ਕੋਈ ਵੀ ਮਸਾਲਾ ਨਹੀਂ ਪਾਣਾ ਕਿਉਂਕਿ ਸਾਰਾ ਮਸਾਲਾ ਆਪਾਂ ਬਣਾ ਕੇ ਤਿਆਰ ਕੀਤਾ ਹੈ ਜੀ। ਹੁਣ ਕਰਦੇ ਹਾਂ ਜੀ ਬਹੁਤ ਹੀ ਟੇਸਟੀ ਭੱਲਿਆਂ ਦੀ ਆਪਾਂ ਪਲੇਟਿੰਗ ਤੇ ਇਹਨਾਂ ਨੂੰ ਕਰਦੇ ਹਾਂ ਜੀ ਸਰਵ। ਦਸ ਮਿੰਟ ਹੋ ਗਏ ਨੇ ਜੀ ਅਸੀਂ ਭੱਲਿਆਂ ਨੂੰ ਇਸ ਪਾਣੀ 'ਚ ਰੱਖਿਆ ਸੀ ਤੇ ਦੇਖੋ ਇਹਨਾਂ ਨੇ ਪਾਣੀ ਕਾਫੀ ਸੋਕ ਲਿਆ ਤੇ ਅੱਗੇ ਤੋਂ ਕਾਫੀ ਫੁੱਲ ਗਏ ਨੇ। ਤੇ ਇਹਨਾਂ ਨੂੰ ਇਸ ਤਰ੍ਹਾਂ ਤੁਸੀਂ ਹਲਕੇ ਹੱਥਾਂ ਨਾਲ ਪ੍ਰੈਸ ਕਰਨਾ ਹੈ, ਬਸ ਜ਼ਿਆਦਾ ਦਬਾ ਕੇ ਨਹੀਂ ਪ੍ਰੈਸ ਕਰਨਾ। ਆਹ ਦੇਖੋ ਜੀ, ਬਸ ਇਹਨਾਂ ਨੂੰ ਇੱਕ ਪਲੇਟ ਵਿੱਚ ਆਪਾਂ ਕੱਢ ਦਾਂਗੇ।
ਭੱਲੇ ਵੀ ਤਿਆਰ ਨੇ ਜੀ। ਤੇ ਹੁਣ ਅਸੀਂ ਪੰਜ ਮਿੰਟ ਵਾਸਤੇ ਇਹਨੂੰ ਫ੍ਰਿਜ ਵਿੱਚ ਰੱਖਾਂਗੇ, ਥੋੜ੍ਹੇ ਜਿਹੇ ਠੰਡੇ ਹੋ ਜਾਣ, ਕਿਉਂਕਿ ਠੰਡੇ ਦਹੀਂ ਭੱਲੇ ਖਾਣ ਦਾ ਆਪਣਾ ਵੱਖਰਾ ਹੀ ਸਵਾਦ ਹੈ। ਕਿਉਂਕਿ ਥੋੜ੍ਹਾ ਜਿਹਾ ਹੁਣ ਮੌਸਮ ਚੇਂਜ ਹੋ ਰਿਹਾ ਤੇ ਇਸ ਮੌਸਮ ਦੇ ਵਿੱਚ ਦਿਲ ਕਰਦਾ ਕਿ ਕੁਛ ਥੋੜ੍ਹਾ ਜਿਹਾ ਠੰਡਾ ਖਾਈਏ, ਤੇ ਇਸ ਕਰਕੇ ਇਹਨਾਂ ਨੂੰ ਆਪਾਂ ਠੰਡੇ ਕਰਕੇ ਫਿਰ ਕਰਦੇ ਹਾਂ ਜੀ ਇਹਦੀ ਪਲੇਟਿੰਗ। ਲਓ ਜੀ, ਸਾਡੀ ਤੇ ਦਹੀਂ ਭੱਲਿਆਂ ਵਾਲੀ ਲੱਗ ਗਈ ਜੇ ਰੇਹੜੀ, ਤੇ ਹੁਣ ਕਰਦੇ ਹਾਂ ਜੀ ਆਪਾਂ ਪਲੇਟਿੰਗ। ਸਾਰਾ ਸਮਾਨ ਆਪਾਂ ਤਿਆਰ ਕਰਕੇ ਰੱਖਿਆ ਹੈ ਜੀ। ਇਹ ਸਾਰਾ ਸਮਾਨ ਆ, ਨਾਲ ਹਰੀ ਤੇ ਮਿੱਠੇ ਵਾਲੀ ਚਟਨੀ, ਸਭ ਕੁਝ ਬਿਲਕੁਲ ਰੈਡੀ ਹੈ। ਹੁਣ ਕਰਦੇ ਹਾਂ ਜੀ ਟੇਸਟੀ ਟੇਸਟੀ ਦਹੀਂ ਭੱਲਿਆਂ ਦੀ ਪਲੇਟਿੰਗ। ਇਸ ਤਰ੍ਹਾਂ ਆਪਾਂ ਚਾਰ ਦਹੀਂ ਭੱਲੇ ਪਾਤੇ ਨੇ ਜੀ, ਤੇ ਇਸ ਤਰ੍ਹਾਂ ਇੱਕ ਦਹੀਂ ਭੱਲੇ ਨੂੰ ਆਪਾਂ ਥੋੜ੍ਹਾ ਜਿਹਾ ਤੋੜ ਕੇ ਪਲੇਟ ਵਿੱਚ ਪਾ ਦਾਂਗੇ ਜੀ। ਬਸ ਹੁਣ ਅਸੀਂ ਸਭ ਤੋਂ ਪਹਿਲਾਂ ਇੱਥੇ ਪਾਵਾਂਗੇ ਜੀ ਦਹੀਂ। ਇਸ ਦੇ ਨਾਲ ਪਾਵਾਂਗੇ ਜੀ ਆਪਾਂ ਮਿੱਠੀ ਚਟਨੀ। ਇਹ ਇਮਲੀ ਦੀ ਖੱਟੀ ਮਿੱਠੀ ਚਟਨੀ ਆ ਜੀ, ਜਿਹੜੀ ਕਿ ਭੱਲਿਆਂ ਦੇ ਟੇਸਟ ਨੂੰ ਹੋਰ ਵੀ ਜ਼ਿਆਦਾ ਵਧਾਉਂਦੀ ਹੈ ਜੀ। ਹੁਣ ਪਾਵਾਂਗੇ ਜੀ ਆਪਾਂ ਹਰੀ ਚਟਨੀ। ਤੇ ਫਿਰ ਤੋਂ ਪਾ ਦਾਂਗੇ ਜੀ ਥੋੜ੍ਹਾ ਜਿਹਾ ਆਪਾਂ ਇਹਨਾਂ ਤੇ ਦਹੀਂ। ਬਸ ਥੋੜ੍ਹਾ ਜਿਹਾ ਅਦਰਕ, ਉਹਨੂੰ ਇਸ ਤਰ੍ਹਾਂ ਅਸੀਂ ਬਰੀਕ ਕੱਟ ਲਿਆ ਜੀ, ਉਹ ਪਾਵਾਂਗੇ। ਬਿਲਕੁਲ ਇੱਕ ਦੋ ਪੀਸ ਹਰੀ ਮਿਰਚ ਦਾ, ਜੇਕਰ ਤੁਹਾਨੂੰ ਪਸੰਦ ਹੈ ਤੇ ਪਾ ਦਿਓ, ਨਹੀਂ ਪਸੰਦ ਤੇ ਛੱਡ ਦਿਓ ਜੀ। ਥੋੜ੍ਹੀ ਜਿਹੀ ਰੋਸਟਡ ਮੂੰਗਫਲੀ ਦੇ ਦੋ ਚਾਰ ਦਾਣੇ, ਬੀਟ ਰੂਟਸ ਨੂੰ ਅਸੀਂ ਕੱਦੂਕਸ ਕੀਤਾ ਹੈ ਜੀ, ਉਹ ਪਾ ਦਾਂਗੇ। ਉਹਦੇ ਨਾਲ ਭੱਲੇ ਬਹੁਤ ਹੀ ਵਧੀਆ ਲੱਗਦੇ ਨੇ, ਦਿਖਣ ਨੂੰ ਵੀ ਬਹੁਤ ਹੀ ਸੋਹਣੇ ਲੱਗਦੇ ਨੇ ਜੀ। ਥੋੜ੍ਹੇ ਕੁ ਪਾਵਾਂਗੇ ਅਨਾਰਾਂ ਦੇ ਦਾਣੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਜੀ। ਇਹਨਾਂ ਨੂੰ ਦੇਖ ਕੇ ਤੇ ਮੂੰਹ ਦੇ ਵਿੱਚੋਂ ਪਾਣੀ ਆ ਗਿਆ ਕਿ ਫਟਾਫਟ ਇਹਨਾਂ ਨੂੰ ਆਪਾਂ ਖਾ ਲਈਏ। ਥੋੜ੍ਹੀ ਜਿਹੀ ਇਹ ਵਾਲੀ ਬਰੀਕ ਸੇਬ, ਬਰੀਕ ਕੱਟਿਆ ਹੋਇਆ ਧਨੀਆ, ਤੇ ਹੁਣ ਪਾਵਾਂਗੇ ਜੀ ਇਹ 'ਤੇ ਆਪਾਂ ਮਸਾਲਾ। ਇਹ ਖਾਸ ਮਸਾਲਾ, ਇਹਦੇ ਨਾਲ ਭੱਲਿਆਂ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਜੀ, ਤੇ ਭੱਲੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਨਾਲ ਪਾਵਾਂਗੇ ਜੀ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ।
ਲਓ ਲਓ ਜੀ, ਭੱਲਿਆਂ ਦੀ ਪਲੇਟ ਬਣ ਕੇ ਬਿਲਕੁਲ ਆਪਣੀ ਤਿਆਰ ਹੈ ਜੀ। ਤੇ ਹੁਣ ਮੈਂ ਤੁਹਾਨੂੰ ਭੱਲਾ ਤੋੜ ਕੇ ਦਿਖਾਵਾਂਗੀ ਜੀ ਕਿੰਨਾ ਵਧੀਆ ਤੇ ਸੌਫਟ ਬਣ ਕੇ ਤਿਆਰ ਹੋਇਆ ਹੈ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਭੱਲੇ ਬਣ ਕੇ ਤਿਆਰ ਹੋਏ ਨੇ ਜੀ। ਤੇ ਤੁਸੀਂ ਜਦੋਂ ਵੀ ਤੁਹਾਡਾ ਮਨ ਕਰੇ ਕੁਛ ਚਟਪਟਾ ਖਾਣ ਨੂੰ, ਤੇ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਬਹੁਤ ਹੀ ਸਿੰਪਲ ਤੇ ਈਜ਼ੀ ਤਰੀਕੇ ਨਾਲ ਇਹਨਾਂ ਨੂੰ ਬਣਾ ਕੇ ਤਿਆਰ ਕੀਤਾ ਜਾਂਦਾ ਹੈ। ਬਸ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਜੀ ਚਟਣੀਆਂ ਨੂੰ ਬਣਾਉਂਦੇ ਸਮੇਂ। ਚਟਣੀਆਂ ਦੀ ਤਿਆਰੀ ਤੁਸੀਂ ਪਹਿਲਾਂ ਕਰ ਲਓ ਤੇ ਤੁਸੀਂ ਇਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਘਰ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਇਹ ਸੀ ਸਾਡੀ ਅੱਜ ਦੀ recipe. ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।